ਵਿਆਹ ਲਈ ਸੂਟ ਸਵਾ ਲਏ?
ਹਾਂ।
ਲੈ, ਮੈਂ ਸੁਣਿਆ ਵੀ ਵਿਆਹ ਕੈਂਸਲ ਹੋ, ਐਂ ਤਾਂ ਨਹੀਂ ਹੁੰਦਾ?
ਹੂੰ।
ਜੀ, ਐਵੇਂ ਦਾ ਕੁਝ ਨਹੀਂਗਾ, ਸਿਰਫ ਅਸੀਂ ਹਨਾ ਆਪਣੇ ਕਰਕੇ ਦੋਨਾਂ ਨੇ ਅਸੀਂ ਵੀਡੀਓਜ਼ ਡਿਲੀਟ ਕਰਤੀਆਂ ਸੀਗੀਆਂ, ਕਿਉਂਕਿ ਲੋਕਾਂ ਦੇ ਅਸੀਂ ਮੂੰਹ 'ਚ ਆ ਗਏ ਸੀਗੇ। ਮੈਕੂ ਅਨਮੋਲ, ਮੈਕੂ ਅਨਮੋਲ ਹੋਣ ਲੱਗ ਗਈ ਸੀਗੀ। ਕੁਝ ਕੈਂਸਲ ਹੋ ਗਿਆ, ਇਹ ਹੋ ਗਿਆ, ਕੁਝ ਨਹੀਂ ਹੋਇਆ। ਫੈਮਿਲੀ 'ਚ ਕੋਈ ਪ੍ਰੋਬਲਮ ਆ ਗਈ ਸੀਗੀ, ਜਿਸ ਕਰਕੇ ਸਾਨੂੰ ਸਾਰਾ ਕੁਝ ਡਿਲੀਟ ਕਰਨਾ ਪਿਆ। ਹਨਾ ਵੀ ਸਹੀ ਗੱਲ ਹੈ ਨਾ? ਤੂੰ ਭਾਜੀ ਨੂੰ ਕਿੰਨਾ ਪਿਆਰ ਕਰਨਾ ਹੈ? ਸਾਰਾ। ਸਾਰਾ ਪਿਆਰ ਤੇ ਭਾਜੀ ਨੂੰ ਕਰ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਆਪਾਂ ਨੇ meku Dhillon ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ meku Dhillon ਨੇ ਆਪਣੇ ਹੋਣ ਵਾਲੇ ਹਸਬੈਂਡ ਅਨਮੋਲ ਦੀਆਂ ਕੁਝ ਕੁ ਫੋਟੋਜ਼ ਵੀਡੀਓਜ਼ ਡਿਲੀਟ ਕਰ ਦਿੱਤੇ ਤੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਦੇ ਉੱਪਰੋਂ ਅਨਫੋਲੋ ਵੀ ਕਰ ਦਿੱਤਾ, ਜਿਸ ਨੂੰ ਲੈ ਕੇ ਲੋਕਾਂ ਨੇ ਉਸ ਦੀਆਂ ਪੋਸਟਾਂ ਨੀਚੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਇਹਨਾਂ ਦੋਨਾਂ ਦਾ ਬ੍ਰੇਕਅਪ ਹੋ ਗਿਆ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ meku Dhillon ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ meku Dhillon ਲਿਖਦੀ ਪਈ ਹੈਗੀ ਕਿ ਸਾਡਾ ਬ੍ਰੇਕਅਪ ਨਹੀਂ ਹੋਇਆ, ਨਾ ਸਾਡੀ ਮੈਰਿਜ ਕੈਂਸਲ ਹੋਈ ਹੈਗੀ, ਪਲੀਜ਼ ਐਵੇਂ ਦੀਆਂ ਫੇਕ ਨਿਊਜ਼ ਵਾਇਰਲ ਨਾ ਕਰਿਆ ਕਰੋ, ਅਸੀਂ ਸਿਰਫ ਪੋਸਟਾਂ ਹਾਈਡ ਕੀਤੀਆਂ ਨੇ, ਬ੍ਰੇਕਅਪ ਕਰਨਾ ਕੋਈ ਸੌਖਾ ਨਹੀਂ, ਬਾਕੀ ਕੁਝ ਕੁੱਤੇ ਲੋਕਾਂ ਕਰਕੇ ਅਸੀਂ ਪੋਸਟਾਂ ਨੂੰ ਹਾਈਡ ਕੀਤਾ ਗਾ। ਨੀਚੇ ਆਪਣੇ ਹੋਣ ਵਾਲੇ ਹਸਬੈਂਡ ਨੂੰ ਇਹ ਸਟੋਰੀ ਮੈਂਸ਼ਨ ਵੀ ਕੀਤੀ ਤੇ ਨਾਲ ਦੀ ਨਾਲ ਇੱਕ ਸਟੋਰੀ ਹੋਰ ਸ਼ੇਅਰ ਕੀਤੀ, ਜਿਸ ਦੇ ਵਿੱਚ meku Dhillon ਲਿਖਦੀ ਪਈ ਹੈ ਕਿ ਜਲਦੀ ਦੇਵਾਂਗੇ ਸਰਪ੍ਰਾਈਜ਼ ਸਾਰਿਆਂ ਨੂੰ, ਪਿੱਛੇ ਹਾਰਟ ਵਾਲਾ ਇਮੋਜੀ ਲਾਇਆ ਹੋਇਆ ਹੈਗਾ। ਸੋ ਇਸ ਸਟੋਰੀ ਤੋਂ meku Dhillon ਨੇ ਇਹ ਤਾਂ ਕਨਫਰਮ ਕਰ ਦਿੱਤਾ ਕਿ ਸਾਡੇ ਵਿੱਚ ਕੋਈ ਰੌਲਾ ਨਹੀਂ ਹੋਇਆ, ਬਾਕੀ ਕੁਝ ਕੁ ਲੋਕਾਂ ਕਰਕੇ ਹੋ ਸਕਦਾ ਕਿ ਉਹ meku Dhillon ਦੇ ਹੀ ਦੋਸਤ ਹੋਣ ਜਾਂ ਉਸਦੇ ਹੋਣ ਵਾਲੇ ਹਸਬੈਂਡ ਦੇ ਹੀ ਦੋਸਤ ਹੋਣ, ਜਿਨ੍ਹਾਂ ਕਰਕੇ ਇਹ ਪੋਸਟਾਂ ਉਹਨਾਂ ਨੂੰ ਹਾਈਡ ਕਰਨੀਆਂ ਪਈਆਂ ਨੇ। ਬਾਕੀ ਇਹ meku Dhillon ਦਾ ਕਹਿਣਾ ਹੈਗਾ ਕਿ ਸਾਡੇ ਵਿੱਚ ਕੁਝ ਨਹੀਂ ਹੋਇਆ, ਅਸੀਂ ਤੁਹਾਨੂੰ ਜਲਦੀ ਸਰਪ੍ਰਾਈਜ਼ ਦੇਵਾਂਗੇ। ਸਰਪ੍ਰਾਈਜ਼ ਇਹੀ ਹੋ ਸਕਦਾ ਕਿ ਇਹਨਾਂ ਦੋਨਾਂ ਦਾ ਹੁਣ ਜਲਦੀ ਹੀ ਵਿਆਹ ਹੋਵੇਗਾ। ਸੋ ਬਾਕੀ ਜੋ ਜੋ meku Dhillon ਨੂੰ ਸਪੋਰਟ ਤੇ ਉਸਦੀ ਜੋੜੀ ਨੂੰ ਪਸੰਦ ਕਰਦੇ ਨੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਿਆਹ ਦੇ ਰਿਲੇਟਡ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਤੇ ਅਪਡੇਟ ਦਿੰਦੇ ਰਵਾਂਗੇ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।